ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਭੁੰਬਲੀ ਜਾਂਦੇ ਆਂ ਜੀ ਲਾਵਾਂ ਫੇਰੇ ਦਾ ਸ਼ੂਟ ਕਰਨ। ਤੇ ਅੱਜ ਉੱਧਰ ਅਸੀਂ, ਅੱਜ 3 ਤਰੀਕ ਆ ਤੇ ਨਵਾਂ ਸਾਲ ਤੇ ਚਲੋ ਤੁਹਾਨੂੰ ਪਤਾ 1 ਤਰੀਕ ਦਾ ਲੰਘ ਗਿਆ। ਤੇ ਅੰਕਲ ਜੀ ਦੱਸੋ ਜੀ, ਤੁਸੀਂ ਕੀ ਕਰਨ ਡਏ ਜੀ?
ਉਹ ਮੈਂ ਭਰਾਵਾ ਚਾਹ ਬਣਾਈ ਆ ਨਾਲ, ਤੇ ਇਹ ਪਕੌੜੇ ਬਣਾਉਣ ਡਏ ਆ। ਹੁਣ ਮੈਂ ਤੁਸੀਂ ਆਏ ਜੀ ਵੀਡੀਓ ਬਣਾਉਣ, ਤੇ ਤੁਹਾਡੀ ਵੀ ਕੋਈ ਸੇਵਾ ਕਰਨੀ ਕਿ ਨਹੀਂ?
ਇਹ ਤੇ ਚਾਹੀਦੀ।
ਨਵੇਂ ਸਾਲ ਦੇ ਪਹਿਲੇ ਦਿਨ ਆਏ
ਅੱਜ ਸਾਡੇ ਸਪੈਸ਼ਲ ਗੈਸਟ ਮਿਸਟਰ ਸ਼ੈਫ ਆ ਬੜੇ ਨੇ ਅੰਦਰ।
ਸ਼ੁਕਰੀਆ ਜੀ, ਸ਼ੁਕਰੀਆ।
ਇਹ ਬਸ ਰਸੋਈ 'ਚ ਹੀ ਵੜੇ ਆ।
ਸ਼ੁਕਰੀਆ ਜੀ, ਸ਼ੁਕਰੀਆ। ਲਓ ਜੀ।
ਕੰਮ ਆਂਦੀ ਕਹਿੰਦੇ ਰਸੋਈ 'ਚ ਹੀ ਆ ਬਸ।
ਲਓ ਜੀ, ਇਹ ਚਾਹ ਜੀ।
ਚਾਹ ਜੀ। ਜਿਸ ਹਿਸਾਬ ਨਾਲ ਉੱਤੇ ਆਉਂਦੇ ਆ, ਮਤਲਬ ਫੋਨ ਵੀ ਰਹਿਣ ਦੇਣਾ ਵਾ। ਅਗਲਾ ਵਲੌਗ ਵਿੱਚ ਲਾਰਾ ਚਾਹ ਚ ਬੰਦਾ।
ਬਾਕੀ ਗੱਲ ਕਰਨਗੇ ਸੰਧੂ।
ਲਓ ਜੀ, ਅਸੀਂ ਤੇ ਲਗਾਤਾਰ ਗੱਲਾਂ ਕਰੀ ਜਾਂਦੇ ਹਾਂ।
ਮੈਂ ਕਿਹਾ 2024 ਚ ਆਪਾਂ ਬਣਾਏ ਸੀ ਨਾ ਪਹਿਲਾਂ।
ਪਿਛਲੇ ਸਾਲ, ਪਿਛਲੇ ਸਾਲ।
ਹਾਂ, ਪਿਛਲਾ ਸਾਲ ਹੋ ਗਿਆ ਨਾ। ਤੇ ਅੱਜ ਪਹਿਲੇ ਦਿਨ ਹੀ ਸ਼ੁਰੂ ਕਰਨ ਲੱਗੇ ਆਂ।
ਹੁਣ 25।
ਤੇ ਨਾਲੇ ਤੇ ਪਕੌੜੇ ਤੇ ਨਾਲੇ ਨਵਾਂ ਸਾਲ, ਬਿਲਕੁਲ। ਤੇ ਨਵੀਂ ਵੀਡੀਓ। ਬਿਲਕੁਲ। ٹھیک ہے نا؟ ਯਾਨੀ ਕਿ ਨਵੀਂ ਵੀਡੀਓ ਦਾ ਜੋ ਪਾਰਟ ਬਣਨਾ।
ਨਵੀਂ।
ਤੇ ਮੈਂ ਥੋੜ੍ਹੀ ਜਿਹੀ ਹੈਲਪ ਕਰ ਲਈਏ ਲਾਗੇ, ਪਕੌੜੇ ਖਾਣੇ ਆ, ਮੁੜ ਕੇ ਕਹਿਣਾ।
ਅੰਕਲ ਜੀ, ਝੂਠ ਨਾ ਬੋਲਿਓ, ਨਵੇਂ ਸਾਲ 'ਚ।
ਹਾਂ।
ਕਿੰਨੀ ਵਾਰੀ ਰਸੋਈ 'ਚ ਵੜੇ ਜਾਂਦੇ?
ਅੱਜ ਪਹਿਲੇ ਦਿਨ।
ਕਿੰਨੀ ਵਾਰੀ ਵੜੇ?
ਹਾਂਜੀ, ਅੰਕਲ ਜੀ ਦੱਸਿਓ ਮਾੜਾ ਜਿਹਾ।
ਅੱਜ ਪਹਿਲੇ ਦਿਨ।
ਹਾਂਜੀ।
ਅੱਜ ਪਹਿਲੇ ਦਿਨ।
ਠੀਕ ਹੈ ਜੀ।
ਹਾਂ, ਨਵਾਂ ਸਾਲ ਹੈ ਨਾ।
ਹਾਂਜੀ, ਹਾਂਜੀ।
ਪਹਿਲੇ ਦਿਨ ਲਗਾਤਾਰ ਹੈਲਪ ਕਰਾਓ।
ਨਹੀਂ, ਝੂਠ ਅੰਕਲ ਜੀ, ਝੂਠ।
ਨਹੀਂ, ਨਹੀਂ।
ਝੂਠ ਆ। ਨਵੇਂ ਸਾਲ ਦੇ ਅੰਕਲ ਝੂਠ ਬੋਲਦਾ ਜੀ। ਝੂਠ ਬੋਲਦਾ ਜੀ। ਆਂਟੀ ਅੱਜ ਤੋਂ ਕੋਈ ਹਫ਼ਤਾ ਪਹਿਲਾਂ ਆਂਟੀ ਕਿਤੇ ਗਏ ਸੀ ਤੇ ਅੰਕਲ ਨੇ ਰੋਟੀ ਓਦਣ ਆਪ ਬਣਾਈ ਸੀ।
24 ਸੀ ਨਾ।
ਅੱਛਾ, 24 ਚ।
ਉਹ ਪੁਰਾਣਾ, ਨਵੀਂ ਦੀ।
ਨਵੇਂ ਦੀ ਗੱਲ ਕਰੀ, ਉਹ ਛੱਡ ਦਈਏ। ਹਾਂ। ਉਹ ਛੱਡੋ, ਚਲੋ ਜੀ। ਛੱਡੋ, ਛੱਡੋ ਜੀ।
ਹਾਸਾ ਮਜ਼ਾਕ ਰਿਹਾ, ਪਰ ਇੱਕ ਗੱਲ ਹੈਗੀ ਆ।
ਇਹ ਕੈਮਰਾਮੈਨ ਆ, ਇੱਧਰ ਆਓ ਤੁਸੀਂ ਵੀ।
ਹਾਂਜੀ ਅੰਕਲ ਜੀ, ਉਹ ਗੱਲ ਛੱਡ ਦਈਏ।
ਉਹ 24 ਸੀ ਨਾ? ਹਾਂਜੀ, 24 ਦੇ ਵਿੱਚ ਸੀਗਾ। ਹੁਣ ਇਹ ਤੇ ਅੱਜ 3 ਤਰੀਕ ਹੋਈ ਆ, ਫਸਟ ਡੇ ਆ ਆਪਣਾ।
ਹਾਂਜੀ ਜੀ, ਹਾਂਜੀ,
ਤੇ ਮੈਂ ਕਿਹਾ ਕਿਤੇ ਚੇਤਾ ਹੀ ਨਾ ਭੁੱਲ ਜੇ ਕੰਮ ਦਾ।
ਆਹੀ ਤੇ ਗੱਲ ਹੈਗੀ।
ਠੀਕ। ਹੁਣ ਗੱਲ ਸੁਣੋ ਪੁੱਤ, ਪਤਾ ਕੀ ਹੈ?
ਹਾਂਜੀ ਜੀ।
ਅਸੀਂ ਤੁਹਾਨੂੰ ਸਿਖਾਉਣ ਡਏ ਆ ਵੀ ਕੱਲ੍ਹ ਨੂੰ ਤੇਰੀ ਵਾਈਫ ਹੋਊਗੀ ਨਾ, ਤੇ ਤੂੰ ਵੀ ਨਾਲ ਜਾ ਕੇ ਰਸੋਈ ਵਿੱਚ ਹੈਲਪ ਕਰਿਆ ਕਰਨੀ ਹੈ।
ਮੈਂ ਤਾਂ ਰੋਟੀ ਬਣਾ ਲੈਂਦਾ, ਹੁਣ ਕਿੱਥੇ ਵੀ ਜਾਚ ਸਿਖਾਉਣੀ ਹੈ, ਮੇਰੀ ਬੜੀ ਮੁਸ਼ਕਲ ਹੈ ਛੱਡਣ ਦੇ ਕੰਮ ਤੇ।
ਇਹਨੂੰ ਇਹਦੇ ਘਰ ਦੇ ਰੱਖ ਕੇ ਪਛਤਾਉਣ
ਇਹਨੂੰ ਮੇਰੇ ਘਰ ਦੇ ਰੱਖ ਕੇ ਪਛਤਾਉਂਦੇ ਆ, ਇਹਨੂੰ ਕਿੱਥੇ ਲੈ ਕੇ ਆਉਣਾ।
ਹੈਲਪ ਕਰਨੀ ਚਾਹੀਦੀ ਹੈ ਆਪਣੀ ਵਾਈਫ ਦੀ।
ਹੈਲਪ ਸਾਡੇ ਆ ਵੀਰ ਜੀ ਕਰਨਗੇ, ਬਹੁਤ ਅੱਛੀ ਰੋਟੀ ਪਾਣੀ ਬਣਾਉਂਦੇ ਨੇ। ਦੱਸੋ ਜੀ।
ਰੋਟੀ ਪਾਣੀ ਕੈਟਰਿੰਗ ਲਈ ਸੰਪਰਕ ਕਰੋ ਸਾਡੇ ਕੈਮਰਾਮੈਨ ਕਾਲੂ ਨਾਲ।
ਹਾਂਜੀ।
ਠੀਕ ਹੈ ਜੀ।
ਕੋਈ ਵੀ ਸਮਾਨ ਵੱਧਦਾ ਹੋਵੇ, ਘਟਦਾ ਹੋਵੇ, ਤੁਹਾਨੂੰ ਦੇ ਸਕਦੇ ਵਾ।
ਨਹੀਂ, ਵਧੀਆ ਜ਼ਰੂਰ ਹੈ, ਜਿਹੜਾ ਘਰੇ ਤੇ ਇਹਨਾਂ ਨਾਲ ਸੰਪਰਕ ਕਰੋ, ਉਹਨਾਂ ਦੀ ਚਿਕਨ ਵਾਲੇ।
ਚਿਕਨ ਵਾਲੇ ਇਹੋ ਹੀ ਆ।
ਕੈਟਰਿੰਗ।
ਤੱਤੇ ਤੱਤੇ ਪਕੌੜੇ ਆ ਮੇਰੇ ਵੀਰੋ।
ਸੰਜੂ ਭਾਈ, ਚੈੱਕ ਤੇ ਕਰੋ, ਕਦਾ ਕੋਈ ਖਾ ਕੇ ਚੈੱਕ ਕਰੋ ਨਾ, ਚੈੱਕ ਤੇ ਕਰੋ। ਨਹੀਂ, ਚੈੱਕ ਕਰੋ ਹਾਂ ਤੁਸੀਂ। ਉਹ ਕਰੋ ਸਹੀ, ਕਰੋ ਤੇ ਸਹੀ। ਕਰੋ, ਹੋਗਾ, ਹੋਗਾ, ਕਰੋ ਚੈੱਕ।
ਅੰਕਲ ਵਾਲਾ ਐਕਟਰ, ਇੱਧਰ ਅੰਕਲ ਵਾਲੀ ਐਕਟਿੰਗ ਹੈ। ਉਹ ਚਲੋ ਛੱਡੋ, ਮੈਂ ਚੈੱਕ ਕਰਾਂ।
ਮੈਂ ਵੀ ਚੈੱਕ ਕਰਾਂ। ਚਲੋ, ਚਲੋ, ਕਰੋ, ਕਰੋ, ਕਰੋ। ਚਲੋ ਜੀ। ਠੀਕ ਹੈ ਜੀ।
ਠੀਕ ਹੈ।
ਲੂਣ ਵੇਖ ਕੇ ਦੱਸ ਪਹਿਲਾਂ।
ਸਿਰਾ ਲਗਾ।
ਸਿਰਾ।
لگا جی۔
Thank you, thank you.
Welcome آ۔
ایدھر اسیں چاہ والا وی لاتا، چاہ وی پوری ایں۔
ایدھر تے مار۔ آہ مار جانی آ، امرود آ کہ آہ کی آ؟ ایہہ تے میری چھبی آ۔ ایہدے سر چ مار دے۔
نہیں، ایہہ وی کھواؤنے آ تہانوں۔ پر ایہہ پہلاں چاہ پیو، بعد
ایہہ ہن چاہ پی۔
کسے دا کی پتہ اے مینوں۔
بعد ایہہ کھا لو۔
ہاں جی، چاہ ٹھنڈی نہ ہو جائے، میں ہاں۔
چلو، پیو چاہ۔
پی وی جاؤ نالو نال۔
ٹھنڈی ہو جانی۔
ٹھنڈی نہ ہو جے۔
آیا اوئے کدو۔
آ جاندا، آ جاندا ابھی۔ بندہ تھوڑا فون تے بزی اے جے۔
نویں سال دی پارٹی ساڈے انکل ولوں۔
نہیں، نہیں،
چک لو کم۔
تیرے نال وی نہیں گل کیتی۔ میں کر لا، کر کے ویکھ لا، میں کہیا ایتھوں تک وی کہہ تا، میں کر کے ویکھ لا۔
آیو انکل جی۔
چلو، چلو سر۔
بولو۔
ٹائم اودوں آؤندا تہانوں۔
چٹنی پا لو، تھلے ایتھے پا دو۔
لو جی، 12 کلو۔
بولو کجھ۔
لے، چاہ چ ڈوبن ڈیا۔ ایہہ بسکٹ۔
ایہہ
بسکٹ؟ بسکٹ وی ہیگے آ، بسکٹ وی کھانے آ۔
جے ڈوب کے کھانے بسکٹ تے بندے۔
ایتھے ڈوب لے چٹنی چ۔
چٹنی چ ڈوب۔
بسکٹ چ ہونے آ۔
اوہ کم صحیح ہے، مٹھی والا کم صحیح ہے۔
ایہہ چاہ توں وی نا ایہہ بن کے کھانا، مٹھا وی کھا لئیے نا۔
نہیں، نہیں، میں نہیں کھانا۔
جے مٹھا کھانا۔
نہیں، نہیں، نہیں۔ آہ۔
مینوں کوئی پرہیز، کوئی مٹھا نہیں، کوئی لون دا نہیں۔ پتلی جیہی ہیگی میں، مینوں کوئی پرہیز نہیں ہیگا۔
تہاڈی لوائی دوڑ ماڑی جیہی؟
ہیں؟
نہیں، میں اگے اینی پتلی ہاں میں۔
ایسے کر کے تاں ہن سین چ دوڑ لوائی دی آ۔
نا، آہو، ہیگا، ہیگا۔
اج ایتھوں دوڑ نہیں جانا۔
آہو تے ہور۔
تھوڑا فرق پے جائے۔
صحیح گل آ، تہانوں اج جے اسیں 3 کو وجے چل گئے نا، فیر تہانوں ایتھوں کھنڈے تک تے ترا کے کھڑاں گا میں۔ مذاق دی گل نہیں۔
ایویں کھڑے گا؟
دس، کٹ تہاڈی میں لا جانی اے، تسیں کداں آؤ گے؟ ہتھ اسیں کسے نوں دین نہیں دینا۔ کی بہو، توں کی کہہ رہی ایں؟ ہیں؟ تینوں رکشہ کرا دیاں گے، کوئی گل نہیں۔ تینوں رکشہ کرا دیاں گے، تینوں 10 روپے دے کے۔
ایہنوں رکشہ نہیں اے، ایہنوں اوداں کہ موٹر سائیکل نوں ہتھ دے گا، بھا جی میری کڑی بیمار آ، تے گانہہ تک لے جاؤ۔
آہو، کھنڈے تے، کھنڈے کہنا، کھنڈے لا دے ڈاکٹر دی دکان تے، اوتھوں لے لاں گے۔ ٹھیک اے، ٹھیک اے۔ چلو ایدھر وی کم سوتر ہو گیا۔ تے ایدھر؟
منجوت۔
ایدھر۔
پکوڑے کھا لاں گے۔
ایہناں اندر ٹرالی والے نے وی ناں کر جانی۔
اوہناں کہنا رہن دے، چھڈو پراں یار، لوڈ بڑا اگے۔ نہ، نہ، اوہناں کہنا اگے لوڈ بڑا یار وچ۔
ٹرالی والے ناں کر جانی۔
اوہناں کہنا اگے لوڈ بڑا وا ٹرالی چ۔
میں کہیا ایہناں واسطے تاں کوئی آپ ہی کوئی گھڑوکا گھڑکا تیار کراؤ، تن چار انجن لا۔
ਤੂੰ ਵੀ ਮੇਰੇ ਵਰਗਾ ਹੀ ਮੋਟਾ ਹੋ ਗਿਆ।
ਉਹ ਮੈਂ ਕੱਪੜੇ ਪਾਏ ਤਾਂ ਲੱਗਣ ਡਿਆ।
ਮੈਂ ਵੀ ਕੱਪੜੇ ਪਾਏ ਤਾਂ ਹੀ ਲੱਗਣ ਡਈ ਆਂ।
ਬੜੀ ਅੱਗੇ ਤੋਂ ਮੈਂ ਕਹਿਣਾ ਕਿਤੇ ਪਤਲੀ ਹੋਣੀ।
ਸਿੰਮੀ। ਇਹ ਸਾਨੂੰ ਕਹਿੰਦੇ ਆ ਨਾ,
ਉਹ ਜੀ ਅੰਕਲ ਜੀ, ਤੁਹਾਡੇ ਤੇ ਗੱਲ ਆ ਗਈ ਸਿੱਧੀ। ਤੁਹਾਡੇ ਤੇ ਗੱਲ ਆ ਗਈ ਸਿੱਧੀ। ਕਰੋ ਗੱਲ ਅੰਕਲ ਜੀ ਕੋਈ।
ਮੇਰੇ ਤੇ ਤੇ ਇਦਾਂ ਵਾ, ਇਹ ਤੇ ਫੇਰ ਹੀ ਪਤਾ ਲੱਗਣਾ। ਸਵੇਰ ਦਾ ਹੁਣ ਦੋ ਤਿੰਨ ਕਿੱਲਿਆਂ 'ਚ ਜਾ ਕੇ ਖਾਦ ਖਿਲਾਰੀ ਆ। ਹੈਂ? ਤੇ ਉਹ ਜੇ ਸਿਹਤ ਹੈਗੀ ਤੇ ਖਿਲਾਰੀ ਆ। ਜੇ ਇਦਾਂ ਨਹੀਂ ਹੁੰਦੀ ਤੇ ਕਿੱਧਰ ਤੁਰਿਆ ਜਾਣਾ ਬਾਹਰ ਬੋਰੀ ਲੈ ਕੇ।
ਬਿਲਕੁਲ, ਬਿਲਕੁਲ।
ਇਹਨਾਂ ਵਰਗੇ ਤਾਂ ਪੋਚਾ ਨਹੀਂ ਚੋੜ ਲੈਂਦੇ, ਬੰਦੂਕ ਪਕਾਈ ਹੁੰਦੀ।
ਆਹੋ ਤੇ ਹੋਰ।
ਵੀ ਮਾਰ ਦੇ ਮਾਰ ਦੇ।
ਬਿਲਕੁਲ।
ਪੋਚਾ ਨਹੀਂ।
ਬਿਲਕੁਲ, ਬਿਲਕੁਲ। ਘਰ ਕਦੀ ਗੋਡੀ ਗਾਡੀ ਕੀਤੀ ਤੁਸੀਂ? ਕਦੀ ਕੋਈ ਬੂਟਾ ਬੂਟਾ ਲਾਇਆ ਕੋਈ? ਹਾਂਜੀ।
ਹੁਣ ਲਾਉਣੇ ਪਿਆਜ਼।
ਹਾਂਜੀ, ਉਹ ਕਿਹੜੇ, ਮਤਲਬ ਕਿ 2031 ਚ, 32 ਚ, 33 ਚ, 34, 35 ਚ, ਕਿੰਨਾ, 40 ਚ, 41, 42, ਕਿੰਨੇ ਚ ਲਾਓਗੇ?
25 ਚ।
25 ਚ? ਉਹ ਮੁਸ਼ਕਲ ਹੀ ਲੱਗਣੇ ਮੈਨੂੰ ਲੱਗਣ ਡਿਆ।
ਕਾਹਨੂੰ, ਜਿੰਨਾ ਮਾਲ ਤੇਰਾ ਹੀ ਆ ਮੇਰਾ।
ਹੈਂ?
ਮੇਰਾ ਸੈੱਟ ਆ ਕੰਮ।
ਅੱਛਾ ਜੀ। ਇਹ ਰੂਸੀ ਵਾਲਾ ਮੈਂ ਕੰਮ ਕਰਾਂ ਹੁਣ? ਹੁਣ ਰੂਸੀ ਪੈ ਗਈ, ਹੁਣ ਮੈਨੂੰ ਤਾਂ ਮੈਂ ਰੂਸੀ ਵਾਲਾ ਕੰਮ ਕਰਾਂ। ਦੱਸ, ਜਿਹੜਾ ਬਚਿਆ ਕੁਚਿਆ ਰੂਸੀ ਨੂੰ ਪਾ, ਉਹ ਸਿਸਟਮ ਕਰਨਾ ਜੇ।
ਨਹੀਂ, ਨਹੀਂ, ਤੇਰੇ ਵਾਸਤੇ
ਸਪੈਸ਼ਲ ਰੱਖਿਆ, ਸਪੈਸ਼ਲ।
ਨਹੀਂ, ਬੜੇ ਹਿਸਾਬ ਨਾਲ ਕਹਿੰਦਾ ਸਾਰਾ ਕੁਝ ਤੇਰਾ ਹੀ ਹੈ ਜਿੱਦਾਂ।
ਠੀਕ ਲੱਗਦੇ ਚਟਨੀ ਵੀ ਆ ਸਾਰੀ।
ਚੈੱਕ, ਸੈਂਪਲ ਚੈੱਕ ਕਰਾਂ ਪਹਿਲਾਂ।
ਸੈਂਪਲ ਚੈੱਕ ਕਰ।
ਚਲੋ ਜੀ। ਆ ਲਓ ਅੰਕਲ ਜੀ, ਸੈਂਪਲ ਚੈੱਕ ਕਰੋ।
ਠੀਕ ਹੈ ਸਰ, ਧੰਨਵਾਦ।